ਚੌਵੀ ਫਰਵਰੀ ਨੂੰ ਹੈ। ਪਹਿਲਾਂ ਅਸੀਂ ਟੂਰਨਾਮੈਂਟ ਰੱਖਿਆ ਸੀ ਇੱਕ ਦਿਨ ਦਾ, ਤੇ ਫਿਰ ਦਰਸ਼ਕਾਂ ਦੀ ਡਿਮਾਂਡ ਦੇ ਹਿਸਾਬ ਨਾਲ ਫਿਰ ਅਸੀਂ ਨੇ ਦੁਬਾਰੇ ਇੱਕ ਦਿਨ ਹੋਰ ਵਧਾਇਆ, ਕਿਉਂਕਿ ਉਹਦੇ ਵਿੱਚ ਖਾਸ ਰੀਜਨ ਇਹ ਸੀ ਕਿਉਂਕਿ ਜਿਹੜੇ ਸਾਡੇ ਲੋਕਲ ਪਿੰਡਾਂ ਦੇ ਪਲੇਅਰ ਨੇ, ਨਵੀਂ ਪਨੀਰੀ ਹੈ, ਉਹਨੂੰ ਮੌਕਾ ਦਿੱਤਾ ਜਾਵੇ। ਤਾਂ ਫਿਰ ਜਿਹੜਾ ਚੌਵੀ ਤਰੀਕ ਨੂੰ ਅਸੀਂ ਨੇ ਨਰੋਲ ਇੱਕ ਪਿੰਡ ਇੱਕ ਪਿੰਡ ਦੇ ਮੈਚ ਰੱਖੇ ਨੇ, ਜਿਹੜਾ ਪਿਓਰ ਪਿੰਡ ਪੱਧਰ ਤੇ ਉਹਦੀਆਂ ਸੋਲਾਂ ਟੀਮਾਂ ਹੀ ਐਂਟਰ ਕੀਤੀਆਂ ਜਾਣਗੀਆਂ, ਜਿਹੜੀਆਂ ਸੱਦੇ ਤੇ ਬੁਲਾਈਆਂ ਜਾਣਗੀਆਂ। ਤੇ ਦੂਜੇ ਦਿਨ ਪੱਚੀ ਤਰੀਕ, ਉਸ ਦਿਨ ਲੋਕਾਂ ਦੇ ਮਨੋਰੰਜਨ ਲਈ ਲਾਭ ਹੀਰੇ ਦਾ ਪ੍ਰੋਗਰਾਮ ਵੀ ਰੱਖਿਆ। ਸ਼ਾਮ ਨੂੰ ਉਹ ਲੋਕਾਂ ਦਾ ਮਨੋਰੰਜਨ ਕਰਨਗੇ। ਜਿਵੇਂ ਪੱਚੀ ਤਰੀਕ ਨੂੰ, ਪੱਚੀ ਫਰਵਰੀ ਨੂੰ ਹਰ ਸਾਲ ਦੀ ਤਰ੍ਹਾਂ ਇਸ ਵਾਰ ਜੋ ਮੇਜਰ ਲੀਗ ਹੈ ਕਬੱਡੀ, ਉਹਦੀਆਂ ਅੱਠ ਟੀਮਾਂ ਭਾਗ ਲੈਣਗੀਆਂ। ਦੋ ਕੁੜੀਆਂ ਦੀਆਂ ਟੀਮਾਂ ਹੋਣਗੀਆਂ, ਦੋ ਇੱਕੀ ਸਾਲਾਂ ਦੀਆਂ ਟੀਮਾਂ ਹੋਣਗੀਆਂ। ਤੇ ਬਾਕੀ ਸ਼ਾਮ ਨੂੰ ਜੋ ਪੰਜਾਬੀ ਦੇ ਮਸ਼ਹੂਰ ਸਿੰਗਰ ਨੇ ਬੱਬੂ ਮਾਨ ਜੀ, ਉਹਨਾਂ ਦਾ ਉਹ ਦਰਸ਼ਕਾਂ ਦਾ ਮਨੋਰੰਜਨ ਕਰਨਗੇ ਤੇ ਖੁੱਲ੍ਹਾ ਅਖਾੜਾ ਰੱਖੇ।
ਕੀ ਕੀ ਇਨਾਮ ਹੋਣਗੇ? ਪਹਿਲੇ ਦੂਜਾ ਕੀ ਇਨਾਮ ਹੈ ਜੀ?
ਜਿਹੜਾ ਦੇਖੋ ਮੇਜਰ ਲੀਗ ਦਾ ਜੋ ਇਨਾਮ ਨੇ, ਉਹ ਸੈਕੰਡ ਇਨਾਮ ਦੋ ਲੱਖ ਹੁੰਦਾ ਤੇ ਫਸਟ ਇਨਾਮ ਹੈ ਜਿਹੜਾ ਉਹ ਢਾਈ ਲੱਖ ਹੁੰਦਾ। ਤੇ ਜਿਹੜੇ ਬੈਸਟ ਪਲੇਅਰ ਨਿਕਲਣਗੇ, ਉਹਨਾਂ ਨੂੰ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ। ਤੇ ਜਿਹੜੇ ਸੈਮੀਫਾਈਨਲ ਚੋਂ ਫਸਟ ਸੈਕੰਡ ਦਾ, ਸੈਮੀਫਾਈਨਲ ਚੋਂ ਜਿਹੜੇ ਬੈਸਟ ਪਲੇਅਰ ਨਿਕਲਣਗੇ, ਉਹਨਾਂ ਨੂੰ ਵੀ ਮੋਟਰਸਾਈਕਲ ਦਿੱਤੇ ਜਾਣਗੇ।
ਦਰਸ਼ਕਾਂ ਦੇ ਦੇ ਦਰਸ਼ਕ ਨੇ ਜੀ, ਉਹਨਾਂ ਲਈ ਕੀ ਖਾਸ ਪ੍ਰਬੰਧ ਰੱਖੇ ਹੋਏ ਨੇ?
ਦੇਖੋ, ਦਰਸ਼ਕਾਂ ਲਈ ਸਟੇਡੀਅਮ ਬਣਿਆ ਹੋਇਆ ਪੂਰਾ ਬੈਠਣ ਦਾ, ਤੇ ਸਾਰਾ ਦਰਸ਼ਕਾਂ ਨੂੰ ਧਿਆਨ ਚ ਮੱਦੇਨਜ਼ਰ ਰੱਖਦੇ ਹੋਏ ਤੇ ਪਾਣੀ ਦਾ ਪ੍ਰਬੰਧ ਕੀਤਾ ਜਾਊਗਾ, ਕਿਉਂਕਿ ਤਿੰਨ ਚਾਰ ਅਸੀਂ ਆਏ ਸਾਲੇ ਜੋ ਟਰਾਲੀਆਂ ਨੇ ਉਹ ਲੋਕ ਦਰਸ਼ਕਾਂ ਦੇ ਪੀਣ ਲਈ ਪਾਣੀ ਲਾਉਂਦੇ ਆ, ਤੇ ਬਾਕੀ ਪੂਰਾ ਉਹਨਾਂ ਦਾ ਬੈਠਣ ਦਾ ਅਰੇਂਜਮੈਂਟ ਕੀਤਾ ਜਾਊ।
ਸਿਕਿਉਰਿਟੀ ਪੱਖੋਂ ਕਿਸ ਤਰ੍ਹਾਂ ਪ੍ਰਬੰਧ ਹੈ?
ਸਿਕਿਉਰਿਟੀ ਪੱਖੋਂ ਦੇਖੋ, ਜੋ ਸਾਡੀ ਪ੍ਰਾਈਵੇਟ ਸਿਕਿਉਰਿਟੀ ਅਸੀਂ ਹਾਇਰ ਕਰਦੇ ਹਾਂ ਤੇ ਉਹਦੇ ਲਈ ਚਾਲੀ ਬਾਊਂਸਰ ਅਸੀਂ ਜਿਹੜੇ ਹਾਇਰ ਕੀਤੇ ਹੋਏ ਨੇ। ਬਾਕੀ ਜਿਹੜੀ ਪੁਲਿਸ ਹੈ, ਉਹ ਸਾਨੂੰ ਹਰ ਸਾਲ ਬਹੁਤ ਸਹਿਯੋਗ ਦਿੰਦੀ ਹੈ। ਘੱਟੋ ਘੱਟ ਤਿੰਨ ਤੋਂ ਚਾਰ ਸੌ ਜਿਹੜਾ ਮੁਲਾਜ਼ਮ ਹੈ, ਉਹ ਸਿਕਿਉਰਿਟੀ ਤੇ ਲਾਇਆ ਜਾਂਦਾ ਇੱਥੇ।
ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਲੋਕਾਂ ਨੂੰ ਇਹੀ ਸੰਦੇਸ਼ ਹੈ ਵੀ ਕਿਉਂਕਿ ਪੰਜਾਬ ਦੀ ਜਿਹੜੀ ਜਵਾਨੀ ਹੈ, ਪੰਜਾਬ ਦੀ ਜਿਹੜੀ ਜਵਾਨੀ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ, ਕੁਛ ਤਾਂ ਖਾਸ ਕਰਕੇ ਜਿਹੜੀ ਹੁਣ ਬਾਹਰ ਵੱਲ ਜ਼ਿਆਦਾ ਰੁਝਾਨ ਹੈ ਤੇ ਬਾਕੀ ਸਪੋਰਟਸ ਦਾ ਜਿਹੜਾ ਸਾਡਾ ਪੰਜਾਬ ਨੰਬਰ ਇੱਕ ਤੇ ਹੁੰਦਾ ਸੀ, ਉਹ ਹੁਣ ਵਿਛੜ ਕੇ ਬਹੁਤ ਦੂਰ ਚਲਾ ਗਿਆ, ਕਿਉਂਕਿ ਹਰਿਆਣਾ ਸਭ ਤੋਂ ਬਹੁਤ ਪਿੱਛੇ ਹੁੰਦਾ ਸੀ। ਇਸ ਵਾਰ ਹੁਣ ਜਿਹੜਾ ਗੇਮਾਂ ਦੇ ਵਿੱਚ ਹਰਿਆਣਾ ਜਿਹੜਾ ਨੰਬਰ ਇੱਕ ਤੇ ਆ। ਅਸੀਂ ਚਾਹੁੰਦੇ ਹਾਂ ਵੀ ਉਸੇ ਤਰ੍ਹਾਂ ਜੋ ਪੰਜਾਬ ਸਾਡਾ ਪਹਿਲਾਂ ਨੰਬਰ ਇੱਕ ਸੀ, ਉਹ ਨੰਬਰ ਇੱਕ ਤੇ ਹੀ ਆਉਣਾ ਚਾਹੀਦਾ। ਮੇਰੀ ਨੌਜਵਾਨਾਂ ਨੂੰ ਇਹੀ ਅਪੀਲ ਹੈ ਵੀ ਵੱਧ ਤੋਂ ਵੱਧ ਸਪੋਰਟਸ ਵੱਲ ਜਿਹੜਾ ਰੁਝਾਨ ਵਧਾਇਆ ਜਾਵੇ, ਕਿਉਂਕਿ ਉਹਦੇ ਨਾਲ ਸਿਹਤ ਵੀ ਤੰਦਰੁਸਤ ਰਹਿੰਦੀ ਹੈ ਤੇ ਬਾਕੀ ਜਿਹੜੇ ਪੰਜਾਬ ਦੀ ਪੜੋਲੋਜੀ ਹੈ, ਉਹਦੇ ਵਿੱਚ ਸਪੋਰਟਸ ਦਾ ਮੇਨ ਰੋਲ ਹੈ।
ਆਪਾਂ ਦੇਖਦੇ ਹਾਂ ਜਿਹੜੇ ਆਪਣੇ ਗੁਰਮੇਲ ਸਿੰਘ ਜੀ ਕਬੱਡੀ ਦੇ ਕੋਚ ਰਹੇ ਨੇ, ਉਹਨਾਂ ਦੀ ਇਸ ਵਾਰ ਯਾਦਗਿਰੀ ਦੇ ਵਿੱਚ ਕੀ ਦੱਸ?
ਦੇਖੋ, ਪਹਿਲਾਂ ਤਾਂ ਮੈਂ ਜਿਹੜੇ ਸਾਡੇ ਉਹਦੇ ਵਿੱਤ ਮੰਤਰੀ ਨੇ ਚੀਮਾ ਸਾਹਿਬ, ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਸਾਡੀ ਮੰਗ ਸੀ ਸਾਡੇ ਏਰੀਏ ਨੂੰ ਜਿਨ੍ਹਾਂ ਨੇ ਮਾਨ ਬਖਸ਼ਿਆ, ਇੱਕ ਤਾਂ ਸਰਦਾਰ ਕੌਰ ਸਿੰਘ ਜੀ ਜੋ ਅਰਜਨਾ ਅਵਾਰਡੀ ਨੇ, ਪਦਮ ਸ਼੍ਰੀ ਅਰਜਨਾ ਅਵਾਰਡੀ ਨੇ, ਉਹਨਾਂ ਦੇ ਉਹਨਾਂ ਦੀ ਮਿਸਿਜ ਤੋਂ ਤੇ ਸਾਡੇ ਪ੍ਰਧਾਨ ਗੁਰਮੇਲ ਸਿੰਘ ਦੀ ਮਿਸਿਜ ਤੋਂ ਜਿਹੜਾ ਇੱਥੇ ਸਟੇਡੀਅਮ ਇੰਡੋਰ ਬਣਾਇਆ ਗਿਆ, ਉਹਦਾ ਨਾਮ ਵੀ ਹੈ ਜਿਹੜਾ ਗੁਰਮੇਲ ਦੀ ਅਹ, ਯਾਦ ਦੇ ਵਿੱਚ ਉਹਨਾਂ ਨੇ ਬਣਾਇਆ, ਉਹਨਾਂ ਦਾ ਧੰਨਵਾਦ ਕਰਦਾ।